You are the meaning of my life.
ਤੁਸੀਂ ਆ ਮਸ਼ੀਨਰੀ ਦੇਖ ਰਹੇ ਆ, ਇਹ ਮੱਕੀ ਨੂੰ ਉੱਪਰੋਂ ਪਾਣੀ ਲਾਉਂਦੀ ਆ, ਜਿਕਣਾ ਮੀਂਹ ਨਹੀਂ ਪੈਂਦਾ ਹੁੰਦਾ, ਮੀਂਹ ਟਾਈਪ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਫਿਲਹਾਲ ਆਪਾਂ ਜਾ ਰਹੇ ਹਾਂ ਈਪਰ, ਵੱਡੇ ਈਪਰ ਸਮਾਨ ਲੈ ਕੇ ਆਉਣਾ ਥੋੜ੍ਹਾ ਜਿਹਾ, ਇੱਕ ਦੋ ਪਾਣੀ ਵਾਲੇ ਫਿਲਟਰ ਲੈ ਕੇ ਆਉਣੇ ਆ ਤੇ ਚੱਲਦੇ ਹਾਂ ਆਪਾਂ। ਅੱਜ ਗਰਮੀ ਉਦਾਂ ਕਾਪੋ
ਹੈਗੀ ਫਰਕ ਪੈ ਗਿਆ, ਦੋ ਚਾਰ ਦਿਨ ਵਧੀਆ ਰਿਹਾ ਜ਼ਿਆਦਾ।
ਹੂੰ ਕੱਲ੍ਹ ਨੂੰ ਦੇਖੋ ਹੁਣ ਕਿੱਦਾਂ ਦਾ ਮੌਸਮ ਆ।
ਇੰਨੇ ਕੁ ਵਜੇ ਹੋ ਜਾਂਦੀ, ਚਾਰ ਪੰਜ ਵਜੇ
ਚਾਰ ਵਜੇ ਪਹਿਲੇ ਜ਼ਿਆਦਾ ਗਰਮੀ ਹੁੰਦੀ, ਸਹੀ ਗੱਲ ਆ।
ਉੱਦਾਂ ਠੀਕ ਹੀ ਆ।
ਹੂੰ ਲੋ ਜੀ, ਉੱਪਰ ਪਹੁੰਚ ਚੁੱਕੇ ਆ।
ਰਸ਼ ਘੱਟ
ਰਸ਼ ਘੱਟ ਆ, ਵਧੀਆ ਸਹੀ ਆ।
ਸਹੀ ਆ।
ਉਹ ਜੀ ਫਾਈਨਲੀ ਪਹੁੰਚ ਚੁੱਕੇ ਆਪਾਂ ਈਪਰ ਦੇ ਵਿੱਚ ਤੇ ਆਪਣੇ ਨਾਲ ਆ
ਆਪਾਂ ਕਹਿੰਦੇ ਰਸ਼ ਘੱਟ, ਥੱਲੇ ਪਾਰਕਿੰਗ ਬਹੁਤ ਲਾਈ ਲੋਕਾਂ ਨੇ।
ਛਿੰਦਾ ਬਾਈ।
ਹੈ ਬਈ ਥੱਲੇ ਥੱਲੇ ਆਹੋ, ਆਪਾਂ ਕਹਿੰਦੇ ਰਸ਼ ਘੱਟ, ਰਸ਼ ਹੋਣਾ
ਹਾਂਜੀ, ਥੱਲੇ ਬਾਹਰ ਗਰਮੀ ਕਰਕੇ ਲੈ। ਹਾਂ, ਰਸ਼ ਹੋਊਗਾ, ਸਹੀ ਗੱਲ ਆ।
ਆ ਥੱਲੇ ਜਾਂਦਾ ਤੇਰੀ
ਆਹੋ, ਗੱਡੀ ਗਰਮ ਨਹੀਂ ਹੁੰਦੀ ਫਿਰ। ਇਹਨਾਂ ਕਾ ਆਪਾਂ ਕੱਢ ਲਾ ਕਰੇਲੋ, ਲੋੜ ਪਏ ਜਾਣੇ। ਹਾਂ ਚੱਲ ਫਿਰ ਓਕੇ।
ਤੇ ਮੈਂ ਨਾ ਅੱਬਲ ਤੇ ਪੈਣੀ ਨਹੀਂ ਲੋੜ, ਆਪਾਂ ਛੋਟਾ ਸਮਾਨ
ਇਹ ਹੈ ਜੀ ਸਾਡਾ ਲੋਕਲ ਮਾਲ ਛੋਟਾ ਜਿਹਾ। ਦੇਖਣਾ ਫਿਰ ਫਿਲਟਰ, ਫਿਲਟਰ ਦੇਖ ਚੱਲੀਏ ਪਹਿਲਾਂ।
ਆਹੋ
ਪਾਣੀ ਵਾਲਾ ਫਿਲਟਰ ਦੇਖਣਾ ਹੈ ਇਸ ਦੀ ਸਪੈਸ਼ਲੀ। ਅੱਗੇ ਅਸੀਂ ਪਾਣੀ ਵਾਲੇ ਫਿਲਟਰ ਲੈਣਾ ਮੈਂ ਇੱਕ ਵਾਰੀ ਉੱਪਰ 'ਚ ਦੇਖ ਲਈਏ ਪਹਿਲਾਂ, ਉਧਰ ਕਈ ਵਾਰ ਸਕੌਂਤ ਲਾਈ ਵੀ ਹੁੰਦੀ ਆ, ਉਹ ਦੇਖ ਕੇ ਜਨਾ ਹੋਈ ਉੱਥੇ ਫਿਰ ਇੱਥੋਂ ਚੱਕ ਲੈ ਜਾਂਗੇ।
ਖਾਣਾ ਪੀਣਾ
ਓ ਵੀ ਐਸ ਨੇ ਲਾਈ ਵੀ ਸੱਤਰ ਪਰਸੈਂਟ ਸਕੌਂਤੋ, ਦੇਖੀ ਕੋਈ ਮਿਲਦਾ ਜੇ ਟੀ-ਸ਼ਰਟ ਵੀ ਵਧੀਆ ਜੀ। ਤੇ ਅਸੀਂ ਦੇਖਦੇ ਫਿਰਦੇ ਹਾਂ ਟੀ ਵੀ।
ਇਹ ਵੀ ਆ,
ਹੂੰ ਇਹ ਕਿੰਨੇ ਇੰਚੀ ਹੈ?
ਇਹ ਵੀ ਸੈਮਸੰਗ ਦਾ ਆ।
ਪਚਾਸੀ ਆ ਇਹ। ਹੂੰ ਟੀਵੀ ਲੱਗੇ ਹੋਏ ਤਾਂ ਬਹੁਤ ਆ ਉਦਾਂ ਹੈਂ,
ਕਈ ਸੌ ਸੌ ਲੈ ਜਾਂਦੇ ਇੱਦਾਂ ਉੱਦਾਂ।
ਉਹ ਜ਼ਿਆਦਾ ਹੋ ਜਾਂਦਾ ਯਾਰ ਵੀ ਜ਼ਿਆਦਾ ਫਿਰ ਕੰਧ ਥੋੜ੍ਹੀ ਦੂਰ ਚਾਹੀਦੀ ਹੈ, ਫੇਰ ਫਾਇਦਾ।
ਆਹ ਨਿਆਣੇ ਬਹੁਤ ਆ।
ਹੂੰ ਉਹ ਵੀ ਉਹ ਵੀ ਇਸ 'ਚ ਤਾਂ ਸਾਨੂੰ ਇੰਨਾ ਖਾਸ ਕੁਛ ਮਿਲਿਆ ਨਹੀਂ ਤਾਂ ਹੈਗਾ। ਈਪਰ ਦੇ ਵਿੱਚ ਜਿਹੜੇ ਕੱਪੜੇ ਨੇ ਆ ਉੱਥੋਂ ਮਿਲ ਗਏ ਦੋ ਟੀ-ਸ਼ਰਟਾਂ ਵਧੀਆ, ਲੱਗੀਆਂ ਹੋਈਆਂ ਸੀ ਤੀਹ ਤੀਹ ਪਰਸੈਂਟ ਡਿਸਕਾਊਂਟ 'ਤੇ, ਤੇ ਉਹ ਪਈਆਂ ਵਿੱਚ। ਹੋਰ ਦੇਖਦੇ ਕੋਈ ਮਿਲ ਜਾਵੇ। ਉਹਦਾ ਈਪਰ ਨੇ ਫਾਇਰ ਤੇ ਬਹੁਤ ਲਾਇਆ ਬਿਸਕੁਟਾਂ 'ਤੇ ਵੀ, ਆਲੇ ਦੁਆਲੇ ਹੋਰ ਵੀ ਸਾਰੇ ਚੀਜ਼ ਤੇ ਫਾਇਰ ਤੇ ਲਾਇਆ ਵਾ, ਇੱਦਾਂ ਹੀ ਰੱਖਿਆ ਹੋਇਆ ਕੰਮ ਅੱਜ ਤਾਂ। ਆਹ ਬਿਸਕੁਟਾਂ ਦੇ ਤਾਂ ਬਾਬਾ ਹੀ ਲਾਇਆ ਵਾ।
ਇੱਧਰ ਵਾਲੀਆਂ। ਉਹ ਇੱਕ ਫਰਿੱਜ ਵੀ ਹੁਣ ਅਸੀਂ ਆਉਣ ਵਾਲੇ ਟਾਈਮ 'ਚ ਲੈਣੀ ਆ, ਉਹ ਦੇਖਦੇ ਫਿਰਦੇ ਆ, ਸਿਲੈਕਟ ਜੀ ਕਰਦੇ ਆ ਵੀ ਕਿਹੜੀ ਲਈਏ। ਆਹ ਵਾਲੀ
ਉਹ ਵੀ ਅੱਗੇ ਅੱਗੇ ਉਹ ਜਿਹੜੀਆਂ ਤਿੰਨ ਲੱਗੀਆਂ ਸਿਰੇ।
ਹਾਂ ਸਹੀ ਆ ਵੀ, ਐਲ ਜੀ ਦੀ ਆ,
ਹਾਂ, ਵਿੱਚ ਬਹੁਤ ਹੈ। ਉਹ ਵੀ ਆਈ ਆ ਦੂਏ ਦੀ ਸੈਮਸੰਗ ਦੀ।
ਵਧੀਆ ਪੂਰੀ ਯਾਰ, ਜੁੰਮਤ ਵਾਧੂ ਕੱਪ ਵਾਧੂ ਆ ਤਾਂ।
ਉੱਪਰ ਵੀ ਬਹੁਤ ਕੁਝ ਆ।
ਉੱਪਰ ਗਿਆ ਚੋੜਾ ਉੱਪਰ ਇਹਦੇ। ਹਾਂ ਹੂੰ
ਬਹੁਤ ਆ ਵੀ ਸਹੀ ਹੈ ਸੈਮਸੰਗ ਦੀ, ਸੱਤ ਸੌ ਦੀ ਹਾਫ ਦੀ ਆ।
ਉਹ ਤਾਂ ਹੈਗਾ। ਹੂੰ ਦੋਹਾਂ ਜਿਹੜੀ ਮਰਜ਼ੀ ਲੈ ਲਿਓ।
ਆ ਵੀ ਸਹੀ ਆ। ਆ ਹੁੰਦਾ ਪਤਾ ਨਹੀਂ ਕੰਪਨੀ ਹੈ ਕੋਈ।
ਹੂੰ ਹੋਵਰ ਨਾ ਵਧੀਆ, ਇਹਦੇ ਫਰਿੱਜ ਵਧੀਆ ਹੋਵਰ ਦੇ।
ਇਹ ਉਹਨਾਂ ਦੋਵਾਂ ਨਾਲੋਂ ਖੁੱਲੀ ਆ ਇਹ, ਨਾਲੇ ਪੰਜ ਸੌ ਦੀ ਆ।
ਹੂੰ ਹੂੰ ਨਾ ਹੁਣ ਓਵਰ ਛਾ ਰਹੀ ਹੈ ਬਾਈ।
ਆ ਨਿਕਲੀ ਆ।
ਹੂੰ ਉਹ ਅਠਾਨਵੇਂ ਆ, ਉਹ ਨੱਬੇ ਆ।
ਆਹ ਸੌ ਦਾ, ਤਿੰਨ ਸੌ ਦਸ ਆ।
ਹੂੰ
ਆਹ ਦੇਖ ਵਿੱਚ ਦੇ ਥੱਲੇ, ਆਹ ਦੇਖ ਕਿੰਨੀ ਮੇਨ ਬਰਤਨ ਵਾਲੀ ਕਿੰਨੀ ਆ, ਕਿੰਨਾ ਸੋਹਣਾ ਆ।
ਹੂੰ ਹੂੰ ਚੱਲ ਕਰਦੇ ਇਹਦਾ ਵੀ ਸੈਟਿੰਗ। ਲੋ ਜੀ, ਆਪਾਂ ਨੂੰ ਫਿਲਟਰ ਮਿਲ ਚੁੱਕੇ ਆ ਬਰੀਤਾ ਦੇ। ਇਹ ਬਾਈ ਬਹੁਤ ਵਧੀਆ ਚੀਜ਼, ਨਾਲ ਜੱਗ ਵੀ ਹੁੰਦਾ, ਜੱਗ ਦੇ ਵਿੱਚ ਫਿੱਟ ਹੋ ਜਾਂਦੇ ਆ। ਜਿਹੜਾ ਆਪਣੇ ਘਰੇ ਪਾਣੀ ਹੁੰਦਾ ਉਹ ਪਾਣੀ ਨਾਲ ਭਰ ਲਓ ਇਹਨੂੰ, ਜਾਣੀ ਕਿ ਜਿਹੜੇ ਪਾਣੀ ਦੀਆਂ ਬੋਤਲਾਂ ਉਹਨਾਂ ਤੋਂ ਖਹਿੜਾ ਛੁੱਟ ਜਾਂਦਾ ਬੰਦੇ ਦਾ। ਬਾਰ-ਬਾਰ ਚੱਕੋ ਲਿਆਓ, ਬਾਹਰ ਫਿਲਟਰ ਲਾਓ ਵਿੱਚ ਉਹਦੇ, ਜਿਹੜਾ ਆਪਣੇ ਘਰੇ ਟੂਟੀ 'ਚ ਪਾਣੀ ਆਉਂਦਾ ਉਹ ਭਰੋ ਤੇ ਪੀਓ। ਜਿਹੜਾ ਆਪਣੇ ਘਰੇ ਪਾਣੀ ਆਉਂਦਾ ਉਹ ਵੀ ਪੀਣੇ ਵਾਲਾ ਹੀ ਹੁੰਦਾ ਸਾਰਾ, ਫਰੈਸ਼ ਨਾਲੇ ਸਹੀ ਐ ਚੀਜ਼ ਆ। ਤੇ ਸਾਹਮਣੇ ਸੂਰਜ ਵੀ ਐ ਸਿੱਧਾ ਹੁਣ ਅੱਖਾਂ 'ਚ ਪੈਂਦਾ। ਤੇ ਨਿਕਲੀਏ ਇੱਧਰ, ਬਾਈ ਨੇ ਸਮਾਨ ਲੈ ਲਿਆ ਥੋੜ੍ਹਾ ਜਿਹਾ, ਥੋੜ੍ਹੀਆਂ ਬਹੁਤੇ ਦੋ ਟੀ-ਸ਼ਰਟਾਂ ਲੈਣੀਆਂ ਆਪਾਂ ਨੇ। ਤੇ ਹੁਣ ਚੱਲੀਏ ਘਰ ਨੂੰ। ਸ਼ਾਮ ਦੇ ਅੱਠ ਵੱਜ ਚੁੱਕੇ ਆ ਪੂਰੇ। ਮੈਂ ਤੁਹਾਨੂੰ ਕਿਹਾ ਰਾ ਘਰੇਲੂ ਲੈ ਲਓ ਸਮਾਨ ਹੋ ਜਾਣਾ। ਬਾਈ ਕਹਿੰਦਾ ਇਕੱਲਾ ਹੀ ਲੈ ਕੇ ਜਾਣਾ ਆਪਾਂ ਨੇ, ਮੈਂ ਨਹੀਂ ਹੋ ਹੀ ਨਹੀਂ ਸਕਦਾ ਜੇ ਆਪਾਂ ਉੱਪਰ ਚ ਆ ਜਾਈਏ।
ਨਹੀਂ, ਹੱਲੇ ਨਹੀਂ ਖੁੱਲਾ।
ਲੋ ਜੀ, ਰੋਟੀ ਪਾਣੀ ਖਾ ਕੇ ਆਪਾਂ ਨਿਕਲੇ ਬਾਹਰ। ਤੇ ਅੱਜ ਸਾਡੇ ਪਿੰਡ ਦੋ ਤਿੰਨ ਫੇਸ ਤੇ ਆ, ਹਾਂ ਮੇਲੇ ਜੀ ਲਾ ਲਓ ਇੱਕ ਤਰ੍ਹਾਂ ਦੇ ਮੈਜਿਕ ਸ਼ੋਅ ਜਿਹੇ ਆ, ਉਹ ਦਿਖਾਵਾਂਗੇ ਤੁਹਾਨੂੰ Italy ਦੇ ਵਿੱਚ ਕਿੱਦਾਂ ਦੇ ਹੁੰਦੇ ਆ ਉਹ।
ਦਿਖਾਉਣੇ ਤੁਹਾਨੂੰ ਰੌਣਕ ਮੇਲਾ, ਰੌਣਕ ਮੇਲਾ।
ਤੇ ਪਿੰਡ ਦੇ ਵਿੱਚ ਡਾਂਸ, ਇੱਕ ਸਿੰਗਰ ਜਿਹਾ ਲੱਗਣਾ ਕਿ ਆਪਣੇ ਕਹਿੰਦੇ ਹੁੰਦੇ ਪਿੰਡ 'ਚ ਸਿੰਗਰ ਲੱਗ ਗਿਆ, ਉਹ ਕਿਹੜਾ ਸਿੰਗਰ ਲੱਗਣਾ ਜੋ ਤੁਹਾਨੂੰ ਉਹ ਵੀ ਦਿਖਾਉਂਦੇ ਆਪਾਂ। ਰੋਡ ਸਾਰਾ ਜਾਮ ਕਰਤਾ ਇਹਨਾਂ ਨੇ, ਸਾਰੀ ਟ੍ਰੈਫਿਕ ਰੋਕ, ਕੋਈ ਟ੍ਰੈਫਿਕ ਨਹੀਂ ਇੱਧਰੋਂ ਆ ਸਕਦੀ, ਅੰਦਰ ਐਂਟਰ ਹੋ ਸਕਦੀ। ਤੇ ਉਹ ਸਾਹਮਣੇ ਖੜੀ ਹੈ ਪੁਲਿਸ ਵਾਲਿਆਂ ਦੀ ਗੱਡੀ। ਤੇ ਇੱਧਰਲੀ ਸਾਈਡ ਚੱਲ ਰਿਹਾ ਮੈਜਿਕ ਸ਼ੋਅ, ਉਰੇ ਮੈਜਿਕ ਸ਼ੋਅ ਚੱਲ ਰਿਹਾ ਤੇ ਪਰਲੀ ਸਾਈਡ ਸਿੰਗਰ ਲੱਗਿਆ ਹੋਇਆ ਥੋੜ੍ਹਾ ਜਿਹਾ ਇੱਥੋਂ ਕਿਲੋਮੀਟਰ ਹਟਵਾਂ ਜਾ। ਯਾਨੀ ਕਿ ਹਰੇਕ ਐਕਟੀਵਿਟੀ ਬੱਚਿਆਂ ਵਾਸਤੇ ਵੱਖਰਾ, ਵੱਡਿਆਂ ਵਾਸਤੇ ਵੱਖਰਾ ਹੈ। ਯਾਨੀ ਕਿ ਸਾਡੇ ਪਿੰਡ 'ਚ ਆਹ ਬਹੁਤ ਵਧੀਆ ਸਹੂਲਤ ਹੈ। ਹਾਂ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਹਰੇਕ, ਯਾਨੀ ਕਿ ਹਰੇਕ ਏਜ ਦੇ ਬੰਦੇ ਨੂੰ ਪਸੰਦ ਆਉਂਦੀ ਚੀਜ਼ ਇਹ ਲੱਗੀ ਹੋਈ ਇੱਧਰ।
E adesso facciamo la guardia.
ਇੱਧਰ ਭੀੜ ਘੱਟ ਹੈ, ਜਿੱਧਰ ਸਿੰਗਰ ਲੱਗਿਆ ਹੋਇਆ ਉੱਧਰ ਭੀੜ ਜ਼ਿਆਦਾ। ਇੱਧਰ ਸਪੈਸ਼ਲ ਬੱਚਿਆਂ ਵਾਸਤੇ ਹੈ।
È stata rapata?
ਉਹ ਦੇਖ, ਇਹਨਾਂ ਪੁਰਾਣੇ ਟਾਈਮ ਥੋੜ੍ਹਾ ਜਿਹਾ ਪੁਰਾਣੇ ਟਾਈਮ 'ਚ ਹੁੰਦਾ ਸੀ ਜਿੱਦਾਂ ਆਪਣੇ ਆਉਂਦੇ ਹੁੰਦੇ ਸੀ ਉਹ
Adesso qui facciamo la guardia.
ਤਰੰਗ, ਜੇ ਕਿਸੇ ਨੇ ਦੇਖਿਆ ਹੋਵੇ national T ਵੀ ਤੇ, ਉੱਧਰ ਚੀਜ਼ ਗੱਲਬਾਤ ਆ।
Qualcuno, succeda,
ਕਠਪੁਤਲੀਆਂ
ਹਾਂ, ਕਠਪੁਤਲੀਆਂ,
qualcosa alla Colombina.
ਕਠਪੁਤਲੀ ਚੱਲਦੀ ਇੱਥੇ ਰਾਜਸਥਾਨ ਉਹ ਇੱਥੇ ਵੀ ਚੱਲਦਾ ਤਾ ਪੁਰਾਣਾ ਕਲਚਰ।
ਉਹ ਜਿਹੜੇ ਧਾਗੇ ਨਾਲ ਨਚਾਉਂਦੇ ਜਿਹੇ ਹੁੰਦੇ ਆ। ਹਾਂ ਹੂੰ
ਪ੍ਰਾਪ ਗੌਣ।
ਉਹ ਬੈਠੀ ਭਰਾ ਹੁਣ।
Tranquillo, e sapete cosa fa? Che il Gioppino al va in cantina a fare giù una bella bevutina.
ਇਹ ਹੈਗੀ ਸਾਡੇ ਪਿੰਡ ਦਾ ਪਿਆਸਾ, Main ਖੁੱਲ੍ਹਾ ਜਿਹਾ ਚੌਂਕ ਹੈ ਇੱਥੇ।
Una bella bevutina.
ਜੋ ਵੀ ਫੈਸਟੀਵਲ ਹੁੰਦਾ, ਕੋਈ ਵੀ ਕੋਈ ਚੀਜ਼ ਕਰਨੀ ਹੈ ਤਾਂ ਇੱਥੇ ਹੀ ਹੁੰਦੀ ਆ ਉਹ।
State attenti, eh? Mi raccomando, se vedete qualcuno,
ਇਹ ਬੋਲਦਾ ਇਟਾਲੀਅਨ ਜਾਂ ਉੱਦਾਂ ਤੁਹਾਨੂੰ ਸ਼ਾਇਦ ਸਮਝ ਘੱਟ ਲੱਗੇ, ਕਮੇਡੀਅਨ ਜਾਂ ਉੱਦਾਂ, ਨਹੀਂ ਕਹਿਣ ਦਾ ਮਤਲਬ ਇਹ ਹੈ।
mi sono preso sacco di soldi.
ਹੋਰ ਇਹ ਕਿਆ ਚੀਜ਼ ਹੈ ਯਾਰ। ਔਰ ਇਹਦੇ ਥੱਲੇ ਨਾ ਬੰਦਾ ਉਹ ਸਾਰਾ ਉਹ ਕਰ ਰਿਹਾ ਐਕਟੀਵਿਟੀ ਇਹ।
ਆਹੋ, ਕਠਪੁਤਲੀ
ਹੂੰ ਕਠਪੁਤਲੇ।
Giro chi? Aspetta, aspetta, aspetta. C'è in giro un ladro?
ਛੱਡ ਦੇ।
ਇੱਧਰ ਖੜੇ ਪੁਲਿਸ ਵਾਲੇ ਬਾਬਾ, ਦੋ ਦੋ ਗੱਡੀਆਂ ਖੜੀਆਂ।
ਮਾਮੇ ਆ ਗਏ, ਮਾਮੇ
ਮਾਮੇ ਜੀ, ਜਿਹਨੂੰ ਆਪਾਂ ਇਹਨੇ ਮਾਮੇ ਕਹਿ ਦਿੰਦੇ ਆ। ਸਹੀ ਗੱਲ ਆ। ਇੱਧਰ ਵੀ ਖੜੇ ਆ।
ਦੋ ਦੋ ਮਾਮੇ
ਇਹ ਨਾ ਇਹ ਆ ਆ ਪੁਲਿਸ ਵਾਲੇ ਕਾਲੇ ਵਾਲੇ ਆ।
ਆਹ ਪਿੰਡ ਦੇ ਸਾਡੇ ਆ ਚਾਚੇ ਤਾਏ ਆ, ਇਹ ਚਾਚੇ ਤਾਏ ਸਾਡੇ ਆਹ ਲੋਕਲ।
ਸਹੀ ਗੱਲ ਆ। ਹੂੰ ਸਹੀ ਗੱਲ ਆ, ਅੱਜ ਸੜਕ ਤੇ ਲੇਟ ਵੀ ਲੋ ਜੇ ਇਹ। ਸਹੀ ਗੱਲ ਆ, ਸਾਰਾ ਕੁਝ ਬੰਦ ਅੱਜ
ਇਹ ਤਾਂ ਉਹ ਲੁੱਡੀਆਂ ਪਾਓ।
ਤਾਂ, ਲੁੱਡੀਆਂ ਭੰਗੜੇ ਪਾਓ ਜੇ। ਆ ਵੀ ਚਲੋ ਵਧੀਆ ਗੱਲ ਆ, ਕੋਈ ਗੱਲਬਾਤ ਹੋ ਜਵੇ ਤਾਂ ਮਾੜੀ ਗੱਲ ਆ ਨਾ। ਉਰੇ ਦਾ ਹਜੇ ਭੀੜ ਘੱਟ ਆ, ਗਾਹਾਂ ਭੀੜ ਬਹੁਤ ਜ਼ਿਆਦਾ। ਉੱਧਰ ਚੱਲਦੇ ਹੁਣ ਆਪਾਂ ਬਾਅਦ ਚ। ਲੋ ਜੀ, ਇਟਾਲੀਅਨ ਕੋਈ ਚੰਗੇ ਸਿੰਗਰ ਪਹੁੰਚੋ ਲੱਗਦਾ। ਸਾਰੀਆਂ ਪਾਰਕਿੰਗਾਂ ਬੁੱਕ ਅੱਜ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਹੈਗੀਆਂ, ਉਹ ਵੀ ਇੱਧਰਲੀ ਵੀ ਪਰਲੀ ਵੀ, ਕਮਾਲ ਹੋਈ ਪਈ ਹੈ। ਲੋ ਜੀ, ਉਰੇ ਲੱਗੇ ਹੋਏ ਆ ਸਿੰਗਰ,
ਵਾਹ, ਨਹੀਂ ਸੁਣਨੀ ਹੁਣ।
ਜੰਗਲ ਚ ਮੰਗਲ ਲਾਇਆ ਹੋਇਆ ਇਹਨਾਂ ਨੇ। ਲੋ ਜੀ, ਇਹ ਸਾਈਡ ਸਾਰੇ ਡਰਿੰਕਾਂ, ਜੇ ਕਿਸੇ ਨੇ ਕੋਕਾ ਪੀਣਾ, ਬੀਅਰ ਪੀਣੀ ਜਾਂ ਹੋਰ ਲਵੰਗ ਲਵੰਗ, ਇਹ ਸਾਰਾ ਪਿੰਡ ਨੇ ਆਰਗੇਨਾਈਜ਼ ਕੀਤਾ ਹੋਇਆ। ਤੇ ਪਲੱਸ ਨਾਲ ਮੀਂਹ ਵੀ ਉੱਪਰ ਹੁਣ ਬੱਦਲ ਪੂਰੇ ਹੋਏ ਆ, ਮੀਂਹ ਦੇ ਪੂਰੇ ਚਾਂਸ। ਤੇ ਇੱਧਰ ਲੋਕ ਬੈਠ ਕੇ ਖਾ ਪੀ ਰਹੇ ਆ। ਭੀੜ ਬਹੁਤ ਹੈਗਾ ਕਾਪੋ।
Amigo, che calor, esta macchina
ਸਾਨੂੰ ਤਾਂ ਕੋਈ ਸਮਝ ਲੱਗਦੀ ਨਹੀਂ ਹੈਗੀ, ਬਸ ਮਿਊਜ਼ਿਕ ਤੇ ਮਾੜਾ ਮੋਟਾ ਨੱਚੀ ਜਾਂਦੇ ਆ।
Baila, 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 baila. We go when the feeling is right, you know when the groove.
ਲੋ ਜੀ, ਰਾਤੀ ਇੱਥੇ ਆਪਾਂ ਫੇਸ ਤਾਂ ਦੇਖਿਆ ਸੀ ਤੇ ਹੁਣ ਇਹ ਖੋਲ ਖਲਈਆ ਕਰਨ ਲੱਗੇ ਮੈਂ ਸਾਰਾ। ਸਾਰੇ ਬੈਂਚ ਬੁੰਚ ਤਾਂ ਇਕੱਠੇ ਕਰਤੇ ਇਹਨਾਂ ਨੇ। ਰਾਤੀ ਦੇਖ ਲਓ ਕਿੰਨੀ ਰੌਣਕ ਮਿਲੀ ਸੀ ਤੇ ਹੁਣ ਸਾਰਾ ਕੁਝ ਚੱਕਦਾ ਇਹਨਾਂ ਨੇ। ਲੋ ਜੀ, ਪਾਰਕ ਤੋਂ ਆ ਗਏ ਤੇ ਆਪਾਂ ਤੇ ਹੁਣ ਚੱਲੇ ਆ ਮਾਰਕੀਟ ਵੱਲ ਨੂੰ, ਕਿਉਂਕਿ ਖਾਣੇ ਪੀਣੇ ਦਾ ਸਮਾਨ ਜਾਂ ਮੁੱਕਿਆ ਹੋਇਆ। ਮੈਂ ਸੋਚਿਆ ਤੁਰ ਕੇ ਹੀ ਚੱਲਦੇ ਆ, ਕਾਹਨੂੰ ਗੱਡੀ ਚੱਕਣੀ ਆ। ਦੋ ਢਾਈ ਕਿਲੋਮੀਟਰ ਤੇ ਹੀ ਆ ਆਪਣੀ ਮਾਰਕੀਟ, ਤੁਰ ਕੇ ਚੱਲਦੇ। ਅੱਗੇ ਵੀ ਮੈਂ ਤੁਰ ਕੇ ਲੰਘ ਜਾਂਦਾ, ਨਾਲੇ ਵਧੀਆ ਵਾਕਿੰਗ ਜੀ ਹੋ ਜਾਂਦੀ ਆ, ਬਸ ਇਹ ਜਿਹਾ ਹੋ ਜਾਂਦਾ। ਮੱਕੀ ਹੁਣ ਮੀਂਹ ਮੂੰਹ ਪਏ ਦੋ ਤਿੰਨ, ਉਹਦੇ ਬਾਅਦ ਉੱਠੀ ਮਾੜੀ ਜੀ, ਪਹਿਲਾਂ ਜਮੇ ਛੋਟੀ ਛੋਟੀ ਜਿਹੀ ਹੁੰਦੀ ਸੀ। ਤੇ ਇੱਧਰ ਬਹੁਤ ਪਿਆਰੇ ਘਰ ਪਏ ਹੋਏ ਆ। ਆਹ ਦਰਖਤ ਬੜੇ ਸੋਹਣੇ ਲੱਗਦੇ ਯਾਰ ਮੈਨੂੰ, ਇਹਨਾਂ ਦੀ ਟੌਰ ਜੀ ਬਹੁਤ ਆ, ਛਾਵਾਂ ਵੀ ਆ, ਟੌਰ ਵੀ ਆ, ਤੇ ਇਹਦੇ ਪੱਤੇ ਨਹੀਂ ਡਿੱਗਦੇ ਹੈਗੇ। ਮੇਨ ਇਹ ਗੰਦ ਨਹੀਂ ਪਾਉਂਦੇ ਹੈਗੇ ਜਮਾਂ ਹੀ। ਜਿਹੜੇ ਇਹਨਾਂ ਦੀਆਂ ਪੱਤੇ ਆ ਥੋੜ੍ਹੇ ਜਿਹੇ ਹੈਵੀ ਆ, ਉਹ ਡਿੱਗਦੇ ਘੱਟ ਆ ਥੱਲੇ। ਬਾਕੀ ਰੋਡ ਤੇ ਜਾ ਰਹੇ ਹਾਂ, ਧੁੱਪਾਂ ਬਹੁਤ ਆ, ਪੰਗੇ ਹੀ ਲਿਆ ਮੈਂ ਤਾਂ। ਤੇ ਤੁਸੀਂ ਆ ਮਸ਼ੀਨਰੀ ਦੇਖ ਰਹੇ ਆ, ਇਹ ਮੱਕੀ ਨੂੰ ਉੱਪਰੋਂ ਪਾਣੀ ਲਾਉਂਦੀ ਆ। ਜੇਕਰ ਮੀਂਹ ਨਹੀਂ ਪੈਂਦਾ ਹੁੰਦਾ, ਮੀਂਹ ਟਾਈਪ ਹੈ। ਜਿਹੜਾ ਮੂਹਰੇ ਆ ਪਾਈਪ ਹੈ, ਇਹ ਪਾਈਪ ਨੂੰ ਪਾਣੀ ਦੇ ਵਿੱਚ ਸਿੱਟ ਕੇ ਆ ਪਿੱਛੇ ਜਨਰੇਟਰ ਲੱਗਿਆ, ਉਹ ਖਿੱਚਦਾ ਪੰਪ, ਫਿਰ ਘੱਟੋ ਘੱਟ ਦੋ ਸੌ ਮੀਟਰ ਦੀ ਰੇਂਜ ਦੇ ਵਿੱਚ ਨਾ ਉੱਪਰੋਂ ਮੀਂਹ ਵਾਂਗ ਪਾਣੀ ਸਿੱਟਦਾ। ਫਿਰ ਇਹ ਜਿਹੜਾ ਪਾਈਪ ਉਹ ਤੱਕ ਚੱਲੇ ਜਾਂਦਾ ਗਾਹਾਂ ਸਿਰੇ ਤੋਂ ਤੱਕ, ਸਾਰੇ ਖੇਤ 'ਚ ਇੱਥੇ ਹੀ ਰੱਖ ਕੇ ਆਹ ਪਾਈਪ ਸਾਰੇ ਖੇਤ 'ਚ ਘੁੰਮ ਜਾਂਦਾ, ਜਦੋਂ ਮੀਂਹ ਪਾ ਦਿੰਦੇ ਇੱਕ ਤਰ੍ਹਾਂ ਦਾ ਇਹ। ਤੇ ਨਾਲੇ ਯਾਰ ਇੱਕ ਹੋਰ ਗੱਲ, ਇਹਦਾ ਪਾਈਪ ਵੀ ਨਹੀਂ ਇਕੱਠਾ ਕਰਨਾ ਪੈਂਦਾ, ਮਸ਼ੀਨ ਉਹ ਲੱਗੀ ਵੀ ਆਟੋਮੈਟਿਕ ਪਾਈਪ ਇਕੱਠਾ ਹੁੰਦਾ ਇਹਦਾ, ਆਪਣੇ ਆਪ ਹੀ ਘੁੰਮਦਾ ਜਿਹੜਾ ਲੱਗਿਆ ਵਾ ਪਹੀਆ ਜਾਂ ਸਾਰਾ ਸਾਰੇ ਖੇਤ ਦਾ ਪਾਈਪ ਦਸਾਂ ਮਿੰਟਾਂ 'ਚ ਇਕੱਠਾ ਕਰ ਦਿੰਦਾ ਇਹ। ਕੋਈ ਬੰਦੇ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਉਹ ਮੰਮਾ ਮੀਆਂ, ਮਾਰਕੀਟ ਜਾ ਕੇ ਸਾਹ ਆਇਆ ਮਾੜਾ ਜਿਹਾ, ਬਾਹਰ ਤਾਂ ਗਰਮੀ ਵਾਹਵਾ। ਚਲੋ ਉੱਦਾਂ ਵਧੀਆ ਸਰੀਰ ਲਈ ਤੁਰਨਾ ਵਧੀਆ ਕਹਿੰਦੇ, ਇਸ ਕਰਕੇ ਆਪਾਂ ਤੁਰਨ ਲੱਗ ਜਾਂਦੇ। ਹੁਣ ਲਈਏ ਸਮਾਨ, ਥੋੜ੍ਹਾ ਹੀ ਲੈਣਾ, ਬਾਹਲਾ ਨਹੀਂ ਲੈਣਾ। ਲੋ ਜੀ, ਇੱਕ ਸਮਾਨ ਲੈਣ ਆਇਆ ਥਾ, ਪੂਰੀ ਰੇਹੜੀ ਭਰ ਗਈ। ਹੁਣ ਬੈਗ ਮੇਰੇ ਕੋਲ ਹੈਗਾ ਛੋਟਾ ਜਿਹਾ, ਛੋਟਾ ਬੈਗ ਲੈ ਕੇ ਆਇਆ ਮੈਂ, ਹੁਣ ਦੇਖੋ ਕੀ ਬਣਦਾ। ਬਾਕੀ ਯਾਰ ਬੜਾ ਬੈਗ ਗੱਡੀ ਲੈ ਆਉਣੀ ਚਾਹੀਦੀ ਸੀ ਮੈਨੂੰ।
ਅੱਜ ਤਾਂ ਯਾਰ ਬਾਕੀ ਪੰਗਾ ਹੀ ਲੈ ਲਿਆ। ਸਮਾਨ ਇੱਕ ਹੈਵੀ ਹੋ ਗਿਆ, ਗਰਮੀ ਗਰਮੀ ਹੋ ਗਿਆ ਮੈਂ। ਧੁੱਪ ਬਹੁਤ ਤੇਜ਼ ਆ, ਦੁਪਹਿਰ ਦੇ ਤਕਰੀਬਨ ਤਿੰਨ ਕੁ ਵਜੇ ਹੋਏ ਆ ਤੇ ਧੁੱਪ ਬਹੁਤ ਤੇਜ਼ ਆ ਵਾਕਈ। ਸ਼ਾਮ ਨੂੰ ਕੰਮ ਤੇ ਵੀ ਜਾਣਾ। ਓਹ ਜਾ ਕੇ ਪੈਨੇ ਆ, ਘੜੀ ਰੈਸਟ ਕਰਦੇ ਆ। ਸੂਰਜ ਵੀ ਐਨ ਪੂਰਾ ਸਿਰ ਤੇ ਇਸ ਟਾਈਮ। ਓਹੋ, ਕਦੇ ਬੱਦਲ ਜਿਹਾ ਹੋ ਜਾਂਦਾ ਕਿ ਧੁੱਪ ਨਿਕਲ ਆਉਂਦੀ ਪੂਰੀ। ਲੋ ਜੀ, ਹੁਣ ਆ ਕੇ ਘਰੇ ਬੈਠੇ ਆ, ਰੋਟੀ ਪਾਣੀ ਖਾ ਲਿਆ ਆਪਾਂ ਨੇ ਤੇ ਹੁਣ ਕਰਨੀ ਆ ਦੋ ਘੜੀ ਰੈਸਟ, ਕਿਉਂਕਿ ਫਿਰ ਨਾਈਟ ਸ਼ਿਫਟ ਆ ਆਪਣੀ। ਤੇ ਬਾਕੀ ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਕਰਦੇ ਆਪਾਂ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।